ਹਾਲੇਲੂਇਆ। ਅੱਜ ਅਸੀਂ ਪਰਮੇਸ਼ਰ ਦੇ ਪਵਿੱਤਰ ਬਚਨ ਨੂੰ ਦੇਖਾਂਗੇ। ਜਦੋਂ ਅਸੀਂ ਮੱਤੀ ਦੀ ਪੁਸਤਕ ਉਹਦਾ ਛੇਵਾਂ ਅਧਿਆਇ ਆ ਤੇ ਉਹਦੀ ਇੱਕੀ ਆਇਤ ਆ, ਉਹਦੇ ਵਿੱਚ ਲਿਖਿਆ ਹੋਇਆ ਆ, ਪ੍ਰਭੂ ਯੀਸ਼ੂ ਮਸੀਹ ਕਹਿ ਰਹੇ ਆ ਕਿ ਜਿੱਥੇ ਤੇਰਾ ਧਨ ਉੱਥੇ ਤੇਰਾ ਮਨ। ਹਾਲੇਲੂਇਆ। ਭਾਵ ਕਿ ਪਰਮੇਸ਼ਰ ਕਹਿ ਰਹੇ ਆ ਕਿ ਜਿੱਥੇ ਤੇਰਾ ਧਨ ਹੋਵੇਗਾ, ਤੇਰਾ ਮਨ ਵੀ ਉੱਥੇ ਹੋਵੇਗਾ। ਹਾਲੇਲੂਇਆ। ਤੇ ਅੱਗੇ ਅਸੀਂ ਨਾਲ ਹੀ ਦੇਖਦੇ ਹਾਂ ਮੱਤੀ ਦੀ ਪੁਸਤਕ ਉਹਦੇ ਉੱਨੀ ਅਧਿਆਇ ਦੇ ਵਿੱਚ ਕੀ ਲਿਖਿਆ ਹੋਇਆ ਆ, ਉਹਦੀ ਸੋਲਾਂ ਆਇਤ ਦੇ ਵਿੱਚ ਇੱਕ ਅਮੀਰ ਬੰਦਾ, ਇੱਕ ਧਨੀ ਵਿਅਕਤੀ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆਂਦਾ ਆ। ਹਾਲੇਲੂਇਆ। ਤੇ ਉਹ ਆ ਕੇ ਉਹ ਪ੍ਰਭੂ ਯੀਸ਼ੂ ਮਸੀਹ ਨੂੰ ਪੁੱਛਦੇ ਆ ਕਿ ਪ੍ਰਭੂ ਜੀ, ਮੈਂ ਸਦੀਵਕ ਜੀਵਨ ਜੀਣ ਲਈ, ਮਤਲਬ ਕਿ ਸਦਾ ਦੀ ਜ਼ਿੰਦਗੀ ਨੂੰ ਜੀਣ ਦੇ ਲਈ ਕੀ ਕਰਾਂ? ਹਾਲੇਲੂਇਆ। ਤਾਂ ਪਰਮੇਸ਼ਰ ਉਹਨਾਂ ਨੂੰ ਦੱਸਦੇ ਆ ਕਿ ਜੇ ਤੂੰ ਸਦਾ ਦੀ ਜ਼ਿੰਦਗੀ ਜਿਉਣਾ ਚਾਹਨਾ ਤਾਂ ਮੇਰੇ ਹੁਕਮਾਂ ਦੇ ਉੱਪਰ ਚੱਲ, ਜੋ ਮੈਂ ਕਿਹਾ ਉਹਨਾਂ ਗੱਲਾਂ ਦੀ ਪਾਲਣਾ ਕਰ। ਤਾਂ ਉਹਨੂੰ ਪ੍ਰਭੂ ਜੀ ਦੱਸਦੇ ਆ ਕਿ ਤੂੰ ਝੂਠ ਨਹੀਂ ਬੋਲਣਾ, ਚੋਰੀ ਨਹੀਂ ਕਰਨੀ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਨੀ, ਜੋ ਕੁਛ ਵੀ ਨਿਯਮ ਸੀ ਪਰਮੇਸ਼ਰ ਉਹਨੂੰ ਸਾਰੇ ਦੱਸਦੇ ਆ। ਤੇ ਫਿਰ ਉਹ ਅਮੀਰ ਬੰਦਾ ਕਹਿੰਦਾ, ਹਾਂ ਪ੍ਰਭੂ ਜੀ, ਮੈਂ ਸਾਰੀਆਂ ਗੱਲਾਂ ਨੂੰ ਮੰਨਦਾ ਆ, ਪਰ ਕਹਿੰਦਾ ਫਿਰ ਵੀ ਮੇਰੇ ਵਿੱਚ ਕਿਹੜੀ ਕਮੀ ਆ? ਹਾਲੇਲੂਇਆ। ਤਾਂ ਪ੍ਰਭੂ ਯੀਸ਼ੂ ਮਸੀਹ ਉਸ ਅਮੀਰ ਬੰਦੇ ਨੂੰ ਜਵਾਬ ਦਿੰਦੇ ਆ ਕਿ ਜੇ ਤੂੰ ਚਾਹਨਾ ਆ ਮੈਂ ਸਦੀਪਕ ਜੀਵਨ ਦੇ ਵਿੱਚ, ਸਦਾ ਦੇ ਜੀਵਨ ਦੇ ਵਿੱਚ ਪ੍ਰਵੇਸ਼ ਕਰਾਂ, ਹਾਲੇਲੂਇਆ, ਤਾਂ ਆਪਣਾ ਸਾਰਾ ਧਨ ਮਾਲ ਜੋ ਕੁਛ ਤੇਰੇ ਤੋਂ ਦੌਲਤ ਆ ਉਹਨੂੰ ਵੇਚ ਕੇ ਵੰਡ ਦੇ, ਗਰੀਬਾਂ ਦੇ ਵਿੱਚ ਵੰਡ ਦੇ ਤੇ ਮੇਰੇ ਮਗਰ ਆ ਜਾ। ਹਾਲੇਲੂਇਆ। ਪਰ ਜਦੋਂ ਉਹ ਅਮੀਰ ਬੰਦਾ, ਹਾਲੇਲੂਇਆ, ਪ੍ਰਭੂ ਯੀਸ਼ੂ ਮਸੀਹ ਦੇ ਇਸ ਜਵਾਬ ਨੂੰ ਸੁਣਦਾ ਤਾਂ ਉਹ ਨਿਰਾਸ਼ ਹੋ ਜਾਂਦਾ ਆ, ਉਦਾਸ ਹੋ ਜਾਂਦਾ ਆ। ਹਾਲੇਲੂਇਆ। ਤੇ ਕੀ ਆ, ਕਿਉਂਕਿ ਉਹ ਬਹੁਤ ਹੀ ਮਾਲਦਾਰ ਸੀ, ਮਤਲਬ ਕਿ ਬਹੁਤ ਅਮੀਰ ਆਦਮੀ ਸੀ। Hallelujah. Thank you Jesus. ਹੁਣ ਅਸੀਂ ਕੀ ਦੇਖਾਂਗੇ? ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਉਸ ਅਮੀਰ ਬੰਦੇ ਨੂੰ, ਹਾਲੇਲੂਇਆ, ਕਿ ਤੂੰ ਆਪਣਾ ਸਭ ਕੁਝ ਛੱਡ ਕੇ ਮੇਰੇ ਕੋਲ ਆ ਜਾ। ਉਹ ਬੰਦਾ ਅਮੀਰ ਸੀ, ਉਹਦੇ ਕੋਲ ਬਹੁਤ ਪੈਸੇ ਸੀਗੇ। ਹਾਲੇਲੂਇਆ। ਪਰ ਜਦੋਂ ਪ੍ਰਭੂ ਨੇ ਉਹਨੂੰ ਕਿਹਾ ਕਿ ਇਹਨੂੰ ਵੇਚ ਦੇ, ਵੇਚ ਕੇ ਜਿਹੜਾ ਕੀ ਆ ਤੂੰ ਇਹ ਵੰਡ ਦੇ, ਗਰੀਬਾਂ ਦੇ ਵਿੱਚ ਵੇਚ ਦੇ, ਗਰੀਬਾਂ ਨੂੰ ਵੰਡ ਦੇ, ਦਾਨ ਕਰ ਦੇ, ਤਾਂ ਉਹ ਉਸ ਵੇਲੇ ਉਦਾਸ ਹੋ ਜਾਂਦਾ, ਨਹੀਂ ਨਹੀਂ, ਮੈਂ ਨਹੀਂ ਕਰ ਸਕਦਾ। ਹਾਲੇਲੂਇਆ। ਅੱਜ ਕੀ ਆ, ਅਸੀਂ ਦੇਖਣਾ ਆ ਕਿ ਸਾਡਾ ਧਨ ਕੀ ਆ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਸਾਨੂੰ ਆਵਾਜ਼ ਦਿੰਦੇ ਆ, ਜਦੋਂ ਸਾਨੂੰ ਆਵਾਜ਼ ਮਿਲਦੀ ਆ, ਅਸੀਂ ਕੁਛ ਵੀ ਸੁਣਦੇ ਕਿ ਪ੍ਰਭੂ ਕਹਿੰਦਾ ਚੱਲ ਇਸ ਬੰਦੇ ਨੂੰ ਮੇਰਾ ਬਚਨ ਸੁਣਾ, ਚੱਲ ਮੇਰੇ ਲਈ ਅੱਜ ਪ੍ਰਚਾਰ ਕਰਕੇ ਆ, ਚੱਲ ਅੱਜ ਪ੍ਰਾਰਥਨਾ ਕਰ, ਹਾਲੇਲੂਇਆ, ਚੱਲ ਮੇਰੇ ਭਵਨ ਦੇ ਵਿੱਚ ਬੀਜ ਬੋ, ਚੱਲ ਮੇਰੇ ਭਵਨ ਦੇ ਵਿੱਚ ਸੇਵਾ ਕਰ। ਹਾਲੇਲੂਇਆ। ਤਾਂ ਉਦੋਂ ਅਸੀਂ ਕੀ ਦੇਖਦੇ ਹਾਂ? ਅਸੀਂ ਆਪਣੇ ਧਨ ਨੂੰ ਮੂਹਰੇ ਲੈ ਕੇ ਆ ਜਾਂਦੇ ਹਾਂ। ਹਾਲੇਲੂਇਆ।
ਹੁਣ ਅਸੀਂ ਦੇਖਾਂਗੇ ਕਿ ਸਾਡਾ ਧਨ ਕਿਹੜਾ ਆ। ਇਸ ਦੇ ਵਿੱਚ ਜੋ ਅਸੀਂ ਹੁਣੇ ਬਚਨ ਪੜ੍ਹਿਆ ਆ, ਇਹ ਬੰਦਾ ਅਮੀਰ ਸੀ, ਇਹਦਾ ਜਿਹੜਾ ਧਨ ਸੀ, ਇਹਦੇ ਕੋਲ ਪੈਸੇ ਬਹੁਤ ਸੀ, ਇਹਦਾ ਮਨ ਉੱਤੇ ਹੀ ਲੱਗਾ ਹੋਇਆ ਸੀਗਾ। ਇਸ ਕਰਕੇ ਜਦੋਂ ਪ੍ਰਭੂ ਯੀਸ਼ੂ ਮਸੀਹ ਜੀ ਉਹਨੂੰ ਕਹਿੰਦੇ ਆ ਨਾ ਕਿ ਆਪਣਾ ਸਾਰਾ ਧਨ ਛੱਡ ਕੇ, ਹਨਾ, ਜੋ ਤੇਰੇ ਤੋਂ ਹੈਗਾ ਆ ਵੇਚ ਕੇ ਗਰੀਬਾਂ ਨੂੰ ਵੰਡ ਦੇ ਸਾਰਾ ਕੁਛ ਤੇ ਮੇਰੇ ਪਿੱਛੇ ਆ ਜਾ, ਪਰ ਉਹ ਤਿਆਰ ਨਹੀਂ ਹੁੰਦਾ। ਇਸ ਲਈ ਜਿਹੜਾ ਉਹਦਾ ਮਨ ਸੀ, ਉਸ ਅਮੀਰ ਵਿਅਕਤੀ ਦਾ ਮਨ ਸੀਗਾ ਆਪਣੀ ਦੌਲਤ ਦੇ ਉੱਪਰ, ਆਪਣੇ ਪੈਸੇ ਦੇ ਉੱਪਰ ਲੱਗਾ ਹੋਇਆ ਸੀ। ਹਾਲੇਲੂਇਆ। ਅੱਜ ਅਸੀਂ ਜੋ, ਭਾਵੇਂ ਮੈਂ ਆ ਭਾਵੇਂ ਤੁਸੀਂ, ਜੋ ਵੀ ਆਵਾਜ਼ ਸੁਣ ਰਹੇ ਹੋ, ਅਸੀਂ ਸੋਚਦੇ ਹੋਣੇ ਕਿ ਨਹੀਂ ਪ੍ਰਭੂ, ਇਹ ਬਚਨ ਮੇਰੇ ਲਈ ਨਹੀਂ ਹੈਗਾ, ਕਿਉਂਕਿ ਮੈਂ ਕਿਹੜਾ ਅਮੀਰ ਆ, ਮੇਰੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ ਕਿ ਮੈਂ ਉਹਨਾਂ ਨੂੰ ਵੇਚ ਕੇ ਗਰੀਬਾਂ ਵਿੱਚ ਵੰਡ ਦੇਵਾਂ ਤੇ ਤੇਰੇ ਮਗਰ ਆ ਜਾਵਾਂ। ਹਾਲੇਲੂਇਆ। ਇਸ ਬਚਨ ਦੇ ਵਿੱਚ ਇਸ ਵਿਅਕਤੀ ਦਾ ਧਨ ਪੈਸਾ ਸੀ, ਪਰ ਅੱਜ ਸਾਡਾ ਧਨ ਕੀ ਆ? ਹਾਲੇਲੂਇਆ। ਸਾਡਾ ਧਨ ਹੈ ਸਾਡੇ ਬੱਚੇ, ਸਾਡਾ ਧਨ ਸਾਡਾ ਪਰਿਵਾਰ, ਸਾਡਾ ਧਨ ਸਾਡੇ ਗੁਆਂਢੀ, ਸਾਡਾ ਧਨ ਸਾਡੇ ਮਾਂ-ਬਾਪ, ਸਾਡਾ ਧਨ ਸਾਡੀ ਜੋਬ, ਨੌਕਰੀ। ਹਾਲੇਲੂਇਆ। ਜਦੋਂ ਪ੍ਰਭੂ ਸਾਨੂੰ ਕੋਈ ਆਪਣਾ ਕੰਮ ਕਰਨ ਦੇ ਲਈ ਕਹਿੰਦਾ ਤਾਂ ਅਸੀਂ ਸਭ ਤੋਂ ਪਹਿਲਾਂ ਸਾਡੇ ਮਨ 'ਚ ਇਹੀ ਆਉਂਦਾ ਕਿ ਹਾਂ ਪ੍ਰਭੂ, ਜੇ ਮੈਂ ਸੁਸਮਾਚਾਰ ਕਰਨ ਲਈ ਚਲ ਗਿਆ ਤਾਂ ਮੇਰੇ ਘਰ ਨੂੰ ਕੌਣ ਸਾਂਭੂਗਾ? ਹਾਲੇਲੂਇਆ। ਜੇ ਮੈਂ ਪ੍ਰਭੂ ਤੇਰੀ ਸੇਵਾ ਕਰਨ ਲੱਗ ਗਿਆ, ਮੇਰੇ ਬੱਚਿਆਂ ਨੂੰ ਕੌਣ ਸਾਂਭੂਗਾ? ਹਾਲੇਲੂਇਆ। ਜੇ ਪ੍ਰਭੂ ਜੀ ਮੈਂ ਤੇਰੀ ਸੇਵਾ ਕਰਨ ਲੱਗ ਗਈ ਤਾਂ ਸਾਡੇ ਘਰ 'ਚ ਰੋਟੀ ਕੌਣ ਬਣਾਊਗਾ? ਹਾਲੇਲੂਇਆ। ਖਰਚਾ ਅਸੀਂ ਕਿੱਥੋਂ ਕਰਾਂਗੇ? ਇਹ ਸਾਡਾ ਕੀ ਆ? ਧੰਨ ਵਾ। ਹਾਲੇਲੂਇਆ। ਅੱਜ ਪਰਮੇਸ਼ਰ ਇਸ ਬਚਨ ਦੇ ਦੁਆਰਾ ਸਾਡੇ ਨਾਲ ਗੱਲ ਕਰ ਰਿਹਾ ਆ ਕਿ ਉਹ ਕਿਹੜੀ ਚੀਜ਼ ਆ ਜਿਹਤੇ ਤੂੰ ਆਪਣਾ ਮਨ ਲਾ ਕੇ ਬੈਠਾ ਆ, ਜਿਹੜਾ ਤੈਨੂੰ ਮੇਰੀ ਸੇਵਾ ਕਰਨ ਤੋਂ ਰੋਕਦਾ ਆ। ਹਾਲੇਲੂਇਆ। ਤੁਸੀਂ ਦੇਖਿਆ ਉਹ ਬੰਦੇ ਨੇ ਕਿਹਾ ਕਿ ਪ੍ਰਭੂ ਮੈਂ ਸਭ ਕੁਝ ਕਰਦਾ, ਅਮੀਰ ਬੰਦੇ ਨੇ, ਪਰ ਪ੍ਰਭੂ ਕਹਿੰਦਾ ਇੱਕ ਗੱਲ ਆ ਤੇਰੇ 'ਚ, ਬਸ ਤੇਰਾ ਜਿਹੜਾ ਤੇਰਾ ਪੈਸਾ ਨਾ ਇਹ ਵੰਡ ਦੇ ਗਰੀਬਾਂ ਵਿੱਚ, ਮੇਰੇ ਕੋਲ ਆ ਜਾ। ਪਰ ਉਹ ਕਹਿੰਦਾ ਨਹੀਂ ਨਹੀਂ ਨਹੀਂ, ਇਹ ਨਹੀਂ ਮੈਂ ਕਰ ਸਕਦਾ, ਇੱਥੇ ਤਾਂ ਮੇਰਾ ਮਨ ਲੱਗਾ ਆ, ਮੈਂ ਕਿਉਂ ਆਪਣਾ ਇੱਦਾਂ ਕਰਾਂ? ਇਸ ਲਈ ਉਹ ਉਦਾਸ ਹੋ ਜਾਂਦਾ ਆ। ਇਸ ਲਈ ਅੱਜ ਅਸੀਂ ਇਸ ਬਚਨ ਦੇ ਦੁਆਰਾ ਇਹ ਸਿੱਖਣਾ ਆ ਕਿ ਜਦੋਂ ਸਾਨੂੰ ਚਰਚ ਦੇ ਵਿੱਚ ਜਾਂ ਪ੍ਰਭੂ ਦੇ ਦੁਆਰਾ ਬੋਲਿਆ ਜਾਂਦਾ ਆ ਕਿ ਮੇਰੀ ਸੇਵਾ ਕਰ, ਮੇਰੇ ਬੇਟੇ, ਮੇਰੀ ਬੇਟੀ, ਮੇਰੀ ਸੇਵਾ ਲਈ ਤੂੰ ਕੀ ਕਰਨਾ ਹੈ ਨਾ, ਜੋ ਸਾਨੂੰ ਪ੍ਰਭੂ ਆਵਾਜ਼ ਦਿੰਦਾ ਤੂੰ ਮੇਰੀ ਸੇਵਾ ਲਈ ਇਹ ਕਰ, ਤਾਂ ਉਸ ਵੇਲੇ ਸਭ ਤੋਂ ਪਹਿਲਾਂ ਸਾਡੇ ਮਨ ਦੇ ਵਿੱਚ ਜੋ ਆਉਂਦਾ ਕਿ ਪ੍ਰਭੂ ਜੇ ਮੈਂ ਸੇਵਾ ਕੀਤੀ ਮੇਰਾ ਆਹ ਕੰਮ ਕੌਣ ਕਰੂੰਗਾ ਤੇ ਮੇਰੀ ਨੌਕਰੀ ਦਾ ਕੀ ਹੋਊਗਾ? ਹਾਲੇਲੂਇਆ। ਤਾਂ ਉਹ ਸਾਡਾ ਧਨ ਬਣ ਚੁੱਕਾ ਆ ਤੇ ਸਾਡਾ ਮਨ ਉੱਥੇ ਲੱਗ ਚੁੱਕਾ ਆ। ਹਾਲੇਲੂਇਆ। ਅਗਰ ਅਸੀਂ ਚਾਹੁੰਦੇ ਹਾਂ ਅਸੀਂ ਵੀ ਪਰਮੇਸ਼ਵਰ ਨੂੰ ਖੁਸ਼ ਕਰੀਏ, ਹਾਲੇਲੂਇਆ, ਤਾਂ ਕੀ ਆ, ਸਾਨੂੰ ਪਹਿਲਾ ਸਥਾਨ ਪਰਮੇਸ਼ਵਰ ਨੂੰ ਦੇਣਾ ਆ। ਹਾਲੇਲੂਇਆ। ਭਾਵ ਕਿ ਆਪਣਾ ਮਨ ਉਸ ਧਨ 'ਤੇ ਲਗਾਉਣਾ ਆ ਜੋ ਸਾਡਾ ਧਨ ਪ੍ਰਭੂ ਯੀਸ਼ੂ ਮਸੀਹ ਆ। ਹਾਲੇਲੂਇਆ।
ਇੱਦਾਂ ਨਹੀਂ ਮੈਂ ਕਹਿ ਰਹੀ ਕਿ ਸਾਨੂੰ ਜੋਬ ਜ਼ਰੂਰਤ ਨਹੀਂ, ਸਾਨੂੰ ਬੱਚਿਆਂ ਦੀ ਜ਼ਰੂਰਤ ਨਹੀਂ, ਮਾਂ-ਬਾਪ ਦੀ ਜ਼ਰੂਰਤ ਨਹੀਂ। ਹਾਲੇਲੂਇਆ। ਪਰ ਪਹਿਲਾ ਸਥਾਨ, ਆਪਣਾ ਮਨ ਪਹਿਲਾਂ ਅਸੀਂ ਪਰਮੇਸ਼ਰ ਦੇ ਉੱਪਰ ਲਾਣਾ ਆ। ਹਾਲੇਲੂਇਆ। ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦੀ ਹਾਂ ਜੋ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜਿੱਥੇ ਤੇਰਾ ਧਨ ਹੋਵੇਗਾ, ਉੱਥੇ ਤੇਰਾ ਮਨ ਹੋਵੇਗਾ। ਹਾਲੇਲੂਇਆ। ਜਦੋਂ ਅਸੀਂ ਕਿਤੇ ਬਾਹਰ ਜਾਂਦੇ ਹਾਂ, ਠੀਕ ਆ, ਆਪਣੇ ਘਰੋਂ ਕਿਤੇ ਕਿਤੇ ਮੈਰਿਜ 'ਤੇ ਚੱਲ ਜਾਂਦੇ ਹਾਂ, ਅਸੀਂ ਸਵੇਰ ਨੂੰ ਚੱਲ ਜਾਂਦੇ, ਅਸੀਂ ਸ਼ਾਮ ਨੂੰ ਆਉਣਾ। ਅਸੀਂ ਆਪਣੇ ਘਰ ਨੂੰ ਲੋਕ ਵੀ ਕਰਕੇ ਗਏ ਹਾਂ, ਪਰ ਫਿਰ ਵੀ ਸਾਡਾ ਧਿਆਨ ਰਹਿੰਦਾ ਕਿ ਮੈਂ ਮੇਰੇ ਘਰ ਵਿੱਚ ਮੇਰੀ ਉਹ ਚੀਜ਼ ਪਈ ਆ। ਸਪੋਜ਼ ਕਰੋ ਸਾਡੀ ਅਲਮਾਰੀ ਦੇ ਵਿੱਚ ਸੋਨਾ ਪਿਆ ਆ ਕਿ ਮੈਂ ਚੱਲ ਗਈ ਹੈ ਨਾ ਕਿਤੇ ਬਾਹਰ, ਮੈਨੂੰ ਉੱਥੇ ਜਾ ਕੇ ਵੀ ਇਹੀ ਧਿਆਨ ਰਹਿਣਾ ਕਿ ਜਲਦੀ ਜਲਦੀ ਘਰ ਨੂੰ ਚੱਲ ਜਾਵਾਂ, ਕਿਉਂਕਿ ਮੇਰੀ ਅਲਮਾਰੀ ਦੇ ਵਿੱਚ ਸੋਨਾ ਪਿਆ ਆ, ਮੈਂ ਉੱਥੇ ਇੰਨੇ ਪੈਸੇ ਰੱਖੇ ਹੋਆ, ਕਿਤੇ ਕੋਈ ਆ ਕੇ ਚੁੱਕ ਕੇ ਨਾ ਲੈ ਜਾਵੇ। ਹਾਲੇਲੂਇਆ। ਧਿਆਨ ਰਹਿੰਦਾ ਉੱਥੇ, ਕਿਉਂ? ਕਿਉਂਕਿ ਸਾਨੂੰ ਪਤਾ ਕਿ ਉਹ ਕੀਮਤੀ ਆ। ਇਸੇ ਪ੍ਰਕਾਰ ਉਹ ਸੋਨਾ, ਹਾਲੇਲੂਇਆ, ਜੋ ਪਰਮੇਸ਼ਰ ਕਹਿੰਦਾ ਤੈਨੂੰ ਕਮਾਉਣ ਦੀ, ਧਨ ਕਮਾਉਣ ਦੀ ਸ਼ਕਤੀ ਮੈਂ ਦਿੰਦਾ ਆ, ਉਹਦੇ ਤੋਂ ਜ਼ਿਆਦਾ ਸਾਡਾ ਅਨਮੋਲ ਧਨ ਕੀ ਆ? ਪ੍ਰਭੂ ਦਾ ਬਚਨ ਆ। ਹਾਲੇਲੂਇਆ। ਕੀ ਕਦੇ ਅਸੀਂ ਇਸ ਗੱਲ ਤੇ ਧਿਆਨ ਕੀਤਾ ਕਿ ਜਿਹੜਾ ਸਾਨੂੰ ਦਿੱਤਾ ਅਨਮੋਲ ਖਜ਼ਾਨਾ ਬਚਨ, ਜਿਹਦੇ ਤੁੱਲ ਕੋਈ ਵੀ ਨਹੀਂ ਹੈਗਾ, ਕੋਈ ਉਹਨੂੰ ਚੁਰਾਉਣ ਲਈ ਵੀ ਖੜ੍ਹਾ ਆ, ਕੋਈ ਉਹਨੂੰ ਚੋਰੀ ਕਰਨ ਲਈ ਵੀ ਹਰ ਵੇਲੇ ਖੜ੍ਹਾ ਆ। ਹਾਲੇਲੂਇਆ। ਕਿਉਂਕਿ ਬਚਨ ਕਹਿੰਦਾ, ਹਾਲੇਲੂਇਆ, ਸ਼ੈਤਾਨ ਹਰ ਵੇਲੇ ਇਸ ਸਮੇਂ ਦੀ ਭਾਲ 'ਚ ਰਹਿੰਦਾ, ਕਿਹੜੇ ਵੇਲੇ ਉਹਨੂੰ ਮੌਕਾ ਮਿਲੇ ਤੇ ਮੈਂ ਉਹਨੂੰ ਫਾੜ ਕੇ ਖਾ ਲਵਾਂ। ਜਿਸ ਤਰ੍ਹਾਂ ਚੋਰ ਦੇਖਦਾ ਕਿ ਅੱਜ ਕੋਈ ਘਰ ਹੈ ਨਹੀਂ, ਮੈਨੂੰ ਪਤਾ ਇਹਨਾਂ ਦੇ ਘਰ ਸੋਨਾ ਪਿਆ, ਪੈਸੇ ਪਏ, ਮੈਨੂੰ ਜਦੋਂ ਮੌਕਾ ਮਿਲਿਆ ਮੈਂ ਚੋਰੀ ਕਰਕੇ ਭੱਜ ਜਾਵਾਂਗਾ। ਇਸੇ ਪ੍ਰਕਾਰ ਸ਼ੈਤਾਨ ਆ, ਜਦੋਂ ਅਸੀਂ ਆਪਣਾ ਮਨ ਪ੍ਰਭੂ ਦੇ ਬਚਨ ਤੋਂ ਹਟਾ ਕੇ ਕਿਤੇ ਹੋਰ ਪਾਸੇ ਲਾਉਂਦੇ ਹਾਂ ਤਾਂ ਉਹਨੂੰ ਮੌਕਾ ਮਿਲਦਾ ਆ। ਹਾਲੇਲੂਇਆ। ਇਸ ਲਈ ਅਸੀਂ ਆਪਣਾ ਧਿਆਨ ਪਰਮੇਸ਼ਵਰ ਦੇ ਬਚਨ ਤੇ ਲਗਾਉਣਾ। ਇਸੇ ਲਈ ਪ੍ਰਭੂ ਨੇ ਕਿਹਾ ਕਿ ਜਿੱਥੇ ਤੇਰਾ ਧਨ ਹੋਵੇਗਾ, ਉੱਥੇ ਤੇਰਾ ਮਨ ਹੋਵੇਗਾ। ਹਾਲੇਲੂਇਆ। ਅਸੀਂ ਆਪਣੇ ਮਨ ਨੂੰ ਪਰਮੇਸ਼ਵਰ ਦੇ ਬਚਨ ਦੇ ਉੱਪਰ ਲਗਾਉਣਾ ਆ, ਕਿਉਂਕਿ ਸਾਡਾ ਧਨ ਉਹੀ ਆ, ਉਹ ਕਦੇ ਖਰਾਬ ਨਹੀਂ ਹੁੰਦਾ। ਜਦੋਂ ਅਸੀਂ ਇਸ ਧਨ ਦੇ ਉੱਪਰ ਮਨ ਲਗਾਵਾਂਗੇ ਤਾਂ ਬੱਚੇ, ਮਾਂ-ਬਾਪ, ਦੌਲਤ, ਜੋਬ, ਗੁਆਂਢੀ, ਰਿਸ਼ਤੇਦਾਰ ਸਾਰੇ ਸਾਡੇ ਮਗਰ ਆਣਗੇ ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। ਹੁਣ ਫੈਸਲਾ, ਹੁਣ ਡਿਸਾਈਡ ਤੁਸੀਂ ਕਰਨਾ ਕਿ ਜਦੋਂ ਤੁਹਾਨੂੰ ਪਰਮੇਸ਼ਰ ਇੱਦਾਂ ਆਵਾਜ਼ ਦਿੰਦਾ ਆ, ਤੁਸੀਂ ਕੀ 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 ਕਰਦੇ ਹੋ? ਹਾਲੇਲੂਇਆ। ਕੀ ਉਸ ਧਨੀ ਵਿਅਕਤੀ ਦੇ ਵਾਂਗੂ ਉਦਾਸ ਹੋ ਕੇ ਚਲ ਜਾਂਦੇ ਆ ਕਿ ਫੈਸਲਾ ਲੈਂਦੇ ਕਿ ਪ੍ਰਭੂ ਹਾਂ, ਮੈਂ ਤਿਆਰ ਆ, ਜੋ ਅਨਮੋਲ ਧਨ ਮੈਨੂੰ ਮਿਲਿਆ, ਤੇਰਾ ਬਚਨ ਮਿਲਿਆ, ਮੈਂ ਇਹਦੇ ਸਭ ਤੋਂ ਅਧਿਕ ਇਹਦੀ ਰਾਖੀ ਕਰਾਂਗਾ, ਇਹਦੇ ਅਨੁਸਾਰ ਚੱਲਾਂਗਾ, ਕਿਉਂਕਿ ਜਦੋਂ ਮੈਂ ਇਸ ਧਨ ਨੂੰ ਸੰਭਾਲਾਂਗਾ ਤਾਂ ਸਭ ਕੁਛ ਮੇਰੇ ਮਗਰ ਆਏਗਾ। Hallelujah. Thank you Lord. ਪਰਮੇਸ਼ਰ ਤੁਹਾਨੂੰ ਇਸ ਬਚਨ ਦੇ ਦੁਆਰਾ ਬਲੈਸ ਕਰੇ, ਆਸ਼ੀਸ਼ਿਤ ਕਰੇ, ਇਨ ਨੇਮ ਆਫ ਜੀਸਸ।